ਕਿ ਇਹ ਇੱਕ ਐਸਾ ਵੱਡਾ ਜ਼ਖਮ ਹੈ, ਇੱਕ ਐਸਾ ਬੜਾ ਜ਼ਖਮ ਹੈ ਕਿ ਅ, ਜਿਹਦੇ ਉੱਤੇ ਮਲਹਮ ਵੀ ਅਗਰ ਲਗਾਈ ਜਾਵੇ ਤੇ ਉਹ ਕੋਈ ਅਸਰ ਨਹੀਂ ਕਰੇਗੀ। ਉਹਨਾਂ ਦੀ ਜਿਹੜੀ ਅਹਿਲੀਆ ਹੈ ਬੀਬੀ ਸ਼ਫਾਤ ਬੇਗਮ, ਅ, ਉਹਨਾਂ ਦੇ ਬਾਰੇ ਮੈਂ ਇੱਕ ਕਿਤਾਬ ਦੇ ਵਿੱਚ ਪੜ੍ਹਿਆ ਕਿ ਉਹਨਾਂ ਨੂੰ ਕੁਝ ਦਿਨ ਦੇ ਲਈ ਜਦ ਅ, ਬਹਾਵਲਪੁਰ ਜਾਣਾ ਪਿਆ ਤੇ ਉਹਨਾਂ ਨੇ ਆਪਣੇ ਮੀਆਂ ਨੂੰ ਕਿਹਾ ਕਿ ਆਪਾਂ ਇਦਾਂ ਕਰੀਏ, ਲਾਹੌਰ ਚੱਲੀਏ, ਲਾਹੌਰ ਚੱਲੀਏ, ਤੇ ਲੁਧਿਆਣਾ ਛੱਡ ਕੇ ਜਾਣਾ ਪਿਆ ਸੀ। ਤੇ ਉਹਨਾਂ ਨੇ ਇੱਕ ਦਿਨ ਪੁੱਛਿਆ ਵੀ ਤੂੰ ਰੋਜ਼ ਕਹਿ ਦਿੰਨੀ ਹੈ ਮੈਂ ਜਦ ਆਨਾ ਬਾਹਰੋਂ ਵੀ ਲਾਹੌਰ ਚੱਲੀਏ, ਤੇ ਲਾਹੌਰ ਕੀ ਕਰਨਾ ਜਾ ਕੇ, ਵੀ ਲਾਹੌਰ ਬਹਾਵਲਪੁਰ ਹੋਵੇ, ਮੁਲਤਾਨ ਹੋਵੇ, ਜਦ ਵੰਡ ਹੋ ਗਈ ਇੱਕੋ ਹੀ ਜਗ੍ਹਾ ਹੈ। ਕਹਿੰਦੀ ਨਹੀਂ ਯਾਰ, ਮੈਂ ਤਾਂ ਕਹਿੰਨੀ ਆ ਲਾਹੌਰ ਚੱਲੀਏ ਕਿ ਲੁਧਿ- ਲੁਧਿਆਣਾ ਲਾਹੌਰ ਤੋਂ ਥੋੜਾ ਨੇੜੇ ਨਾ, ਮੇਰੇ ਦਿਲ ਨੂੰ ਥੋੜੀ ਜੀ। ਔਰ ਉਸ ਬੀਬੀ ਨੂੰ ਉਸ ਬੀਬੀ ਨੇ ਆਪਣੀ ਜ਼ਿ- ਜ਼ਿੰਦਗੀ ਦੇ ਵਿੱਚ ਸਾਰੀ ਜ਼ਿੰਦਗੀ ਜਿਹਨੇ ਆਪਣੇ ਪਰਿਵਾਰ ਦੇ ਲੋਕਾਂ ਨੂੰ ਜੇਲ੍ਹਾਂ 'ਚ ਜਾਂਦੇ ਦੇਖਿਆ, ਜਿਹਦੇ ਘਰ ਦੀ ਅੰਗਰੇਜ਼ ਨੇ ਦਸ ਦਫਾ ਕੁਰਕੀ ਕੀਤੀ, ਜਿਹਦੇ ਕੰਨਾਂ ਦੀਆਂ ਬਾਲੀਆਂ ਤੱਕ ਅੰਗਰੇਜ਼ ਸਿਪਾਹੀ ਔਰਤਾਂ ਲਾਹ ਕੇ ਲੈ ਗਈਆਂ, ਜਿਹਨੇ ਕਈ ਸਾਲ ਸਿਰਫ ਅੱਧਾ ਕਿਲੋ ਦੁੱਧ ਤੇ ਆਪਣਾ ਤੇ ਆਪਣੇ ਬੱਚਿਆਂ ਦਾ ਗੁਜ਼ਾਰਾ ਕੀਤਾ ਇਸ ਲਈ ਕਿ ਦੇਸ਼ ਆਜ਼ਾਦ ਹੋਣਾ। ਔਰ ਜਦ ਆਜ਼ਾਦ ਹੋਇਆ ਮਿਲਿਆ ਕੀ? ਨਾ ਆਪਣਾ ਘਰ ਆਪਣਾ ਰਿਹਾ, ਨਾ ਆਪਣਾ ਵਤਨ ਆਪਣਾ ਰਿਹਾ, ਨਾ ਆਪਣਾ ਸ਼ਹਿਰ ਆਪਣਾ ਰਿਹਾ, ਨਾ ਆਪਣੇ ਪੁਰਖੇ ਰਹੇ। ਤੇ ਇਸ ਗਮ ਦੇ ਵਿੱਚ ਛੇ ਮਹੀਨੇ ਤੋਂ ਜ਼ਿਆਦਾ ਜ਼ਿੰਦਾ ਨਹੀਂ ਰਹੀ ਕਿ ਯਾਰ ਲੁਧਿਆਣਾ ਉੱਜੜ ਗਿਆ।
ਹੂੰ
ਇਹ ਛੋਟੀ ਬਾਤ ਨਹੀਂ ਸੀ। ਉਹਨਾਂ ਦੇ ਬਾਰੇ ਲਿਖਿਆ ਹੈ ਕਿ ਉਹ ਅ, ਭਾਰਤ ਸਰਕਾਰ ਨੇ ਉਹਨਾਂ ਨੂੰ ਅ, ਜਦ ਵਿਜ਼ਿਟ ਤੇ ਲੁਧਿਆਣੇ ਭੇਜਿਆ ਸਨ ਉੱਨੀ ਸੌ ਉਣੰਜਾ ਦੇ ਵਿੱਚ, ਤੇ ਉਹ ਦਿੱਲੀ ਤੋਂ ਲੁਧਿਆਣਾ ਆਈ ਤੇ ਉਹਨਾਂ ਦਾ ਘਰ ਜਿਹੜਾ ਸਾਡਾ ਹਬੀਬ ਰੋਡ ਤੇ ਹੈ, ਤੇ ਉਹਨਾਂ ਦੇ ਘਰ ਜਦੋਂ ਪਹੁੰਚੇ, ਨਾਲ ਉਸ ਵੇਲੇ ਉਸ ਵੇਲੇ ਦੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਤੇ ਹੋਰ ਅਫਸਰਾਨ ਮੌਜੂਦ ਸੀ। ਤੇ ਜਦ ਦਰਵਾਜ਼ਾ ਖਟਖਟਾਇਆ ਤੇ ਅੰਦਰੋਂ ਇੱਕ ਹਿੰਦੂ ਭੈਣ ਨੇ ਦਰਵਾਜ਼ਾ ਖੋਲ੍ਹਿਆ ਤੇ ਉਹ ਦੇਖ ਕੇ ਘਬਰਾ ਗਈ ਵੀ ਇੰਨੇ ਲੋਕੀ ਆਏ ਨੇ। ਤੇ ਇਹ ਉਹਨੂੰ ਗਾਲੇ ਗਲ ਮਿਲ ਕੇ ਇਹ ਉਹਨਾਂ ਨੂੰ ਦੱਸਿਆ ਕਿ ਇਹ ਮੇਰਾ ਘਰ ਹੈ, ਮੈਂ ਇੱਥੇ ਰਹਿੰਦੀ ਸੀਗੀ। ਤੇ ਉਹ ਕੁਝ ਪਰੇਸ਼ਾਨ ਹੋਈ। ਉਹਨਾਂ ਨੂੰ ਕਹਿਣ ਲੱਗੀ, ਤੂੰ ਪਰੇਸ਼ਾਨ ਨਾ ਹੋ, ਮੈਂ ਤੇਰੇ ਕੋਲ ਘਰ ਨਹੀਂ ਵਾਪਸ ਮੰਗਣ ਆਈ, ਕਿਉਂਕਿ ਜਿਸ ਤਕਲੀਫ 'ਚ ਤੂੰ ਪਾਕਿਸਤਾਨ ਤੋਂ ਹਿਜਰਤ ਕਰਕੇ ਆਈ ਹੈ ਉਸ ਤਕਲੀਫ ਨੂੰ ਮੈਂ ਆਪ ਆਪਣੇ ਪਿੰਡੇ ਤੇ ਹੰਢਾ ਰਹੀ ਹਾਂ। ਉਸ ਵੇਲੇ ਦੇ ਅਫਸਰਾਂ ਨੇ ਕਿਹਾ ਸੀ, ਮੌਲਾਨਾ ਸਾਹਿਬ ਇਹ ਘਰ ਖਾਲੀ ਕਰਾ ਦਈਏ, ਕੋਠੀ। ਕਹਿੰਦੇ ਨਹੀਂ ਨਹੀਂ ਨਹੀਂ, ਇਹ ਤਾਂ ਆਪ ਉੱਜੜ ਕੇ ਆਏ ਹੋਏ ਨੇ, ਹੁਣ ਉੱਜੜ ਕੇ ਆਇਆਂ ਨੂੰ ਵੀ ਅਸੀਂ ਉਜਾੜਾਂਗੇ ਤੇ ਫਿਰ ਸਾਡੀ ਤਕਲੀਫ ਔਰ ਇਹਨਾਂ ਦੀ ਤਕਲੀਫ ਦਾ ਸਾਂਝ ਜਿਹੜਾ ਹੈ ਉਹ ਖਤਮ ਹੋ ਜਾਏਗਾ। ਤੇ ਮੈਂ ਇਸ ਲਈ ਅ, ਇਹਦੇ ਉੱਤੇ ਚਰਚਾ ਇਸ ਲਈ ਕਰਦਾ ਹਰ ਵਾਰੀ ਕਿ ਇਹ ਜਿਹੜਾ ਦੁਖਾਂਤ ਗੁਜ਼ਰਿਆ ਹੈ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਦਿਨਾਂ ਦੇ ਵਿੱਚ, ਜੰਗੇ ਆਜ਼ਾਦੀ ਦੀ ਖੁਸ਼ੀ ਮਨਾਉਣਾ ਠੀਕ ਹੈ, ਸਾਡੇ ਤੇ ਫਰਜ਼ ਹੈ। ਅਸੀਂ ਇਸ ਗੱਲ ਤੋਂ ਤਾਂ ਖੁਸ਼ ਹਾਂ ਕਿ ਅਸੀਂ ਅੰਗਰੇਜ਼ ਨੂੰ ਭਾਰਤ ਚੋਂ ਕੱਢ ਦਿੱਤਾ। ਇਸ ਗੱਲ ਤੇ ਖੁਸ਼ ਹਾਂ ਕਿ ਉਹਦੀ ਕੁਰਬਾਨੀਆਂ 'ਚ ਭਈ ਸ਼ਹੀਦ ਆਜ਼ਮ ਭਗਤ ਸਿੰਘ ਹੈ, ਊਧਮ ਸਿੰਘ ਹੈ, ਮਾਸਟਰ ਤਾਰਾ ਸਿੰਘ ਹੈ, ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਹੈ, ਅਤਾਉੱਲਾ ਸ਼ਾਹ ਬੁਖਾਰੀ ਹੈ, ਸਤਿਗੁਰੂ ਰਾਮ ਸਿੰਘ ਹੈ, ਲਾਲਾ ਲਾਜਪਤ ਰਾਏ। ਇਸ ਗੱਲ ਤੇ ਖੁਸ਼ ਹਾਂ ਅਸੀਂ ਕਿ ਅੰਗਰੇਜ਼ ਨੂੰ ਮਾਰਿਆ ਅਸੀਂ, ਭਜਾਇਆ ਇੱਥੋਂ ਔਰ ਡੰਕੇ ਦੀ ਚੋਟ ਦੇ ਉੱਤੇ ਭਜਾਇਆ, ਇਦਾਂ ਨਹੀਂ ਮਿੰਨਤਾਂ ਕਰਕੇ ਨਹੀਂ ਭਜਾਇਆ। ਲੇਕਿਨ ਇਸ ਗੱਲ ਦਾ ਗਮ ਤਾਂ ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਕਿ ਅਸੀਂ ਇਹਦੀ ਉਹ ਕੀਮਤ ਦਿੱਤੀ ਹੈ ਜਿਹੜੀ ਕੀਮਤ ਭਾਰਤ 'ਚ ਕਿਸੇ ਹੋਰ ਕੌਮ ਨੇ, ਕਿਸੇ ਹੋਰ ਸੂਬੇ ਨੇ, ਕਿਸੇ ਹੋਰ ਮਿੱਟੀ ਦੇ ਪੁੱਤਾਂ ਨੇ ਨਹੀਂ ਦਿੱਤੀ।
ਜੋ ਕੀਮਤ ਇਸ ਆਜ਼ਾਦੀ ਦੀ ਅਸੀਂ ਦਿੱਤੀ। ਜੋ ਪੰਜਾਬੀਆਂ ਨੇ ਇਹਦਾ ਮੁੱਲ ਉਤਾਰਿਆ ਨਾ, ਉਹ ਭਾਰਤ 'ਚ ਕਿਸੇ ਹੋਰ ਕੌਮ ਨੇ ਨਹੀਂ ਉਤਾਰਿਆ। ਇਸ ਲਈ ਕਹਿੰਦਾ ਹੁੰਦਾ, ਜਦ ਪੰਦਰਾਂ ਅਗਸਤ ਆਵੇ, ਜਿੱਥੇ ਦੇਸ਼ ਦੀ ਪੂਰੇ ਦੀ ਗੱਲ ਕਰਦੇ ਹੋ, ਉੱਥੇ ਸਪੈਸ਼ਲ ਪੰਜਾਬ ਨੂੰ ਵੀ ਸਲੂਟ ਕਰਿਆ ਕਰੋ, ਪੰਜਾਬ ਨੂੰ ਸਲਾਮ ਪੇਸ਼ ਕਰਿਆ ਕਰੋ ਕਿ ਇਹਨਾਂ ਲੋਕਾਂ ਨੇ ਕੁਰਬਾਨੀ ਵੀ ਦਿੱਤੀ ਔਰ ਉਜਾੜਾ ਵੀ ਦੇਖਿਆ, ਉਹਦੇ ਬਾਵਜੂਦ ਵੀ ਅੱਜ ਅਸੀਂ ਭਾਰਤ ਦੀ ਅਰਥ ਵਿਵਸਥਾ ਦੇ ਵਿੱਚ, ਭਾਰਤ ਦੀ ਤਰੱਕੀ ਦੇ ਵਿੱਚ, ਭਾਰਤ ਦੀ ਰਾਖੀ ਦੇ ਵਿੱਚ ਅੱਜ ਵੀ ਪੰਜਾਬੀ ਜਿਹੜੇ ਆ ਦੁਬਾਰਾ ਤੋਂ ਸਿਰਮੌਰ ਬਣ ਕੇ ਖੜੇ ਹੋਏ ਆ।
ਸਲੂਟ ਕਰਾਂ। ਹੂੰ ਮੇਨ ਗੱਲ ਆ ਜਿਹੜੇ ਉੱਥੋਂ ਆਏ ਸੀਗੇ, ਕਿੰਨੀਆਂ ਕਿੰਨੀਆਂ ਉਹਨਾਂ ਦੀ ਜ਼ਮੀਨਾਂ ਸੀ। ਮੈਂ ਕਈਆਂ ਦੀ ਕਹਾਣੀਆਂ ਪੜ੍ਹਦਾ, ਕਈ ਸਾਡੇ ਰਿਸ਼ਤੇਦਾਰੀ 'ਚ ਆ, ਉਹ ਕਹਿੰਦੇ ਸਾਡਾ ਉੱਥੇ ਸੌ ਸੌ ਕਿੱਲਾ ਅਸੀਂ ਛੱਡ ਕੇ ਆਏ ਹਾਂ, ਖੇਤੀ ਵਾਲਾ ਖੇਤੀ ਕਰਦੇ ਹੁੰਦੇ ਸੀ, ਉੱਥੋਂ ਐਂ ਹੀ ਛੱਡ ਕੇ ਆ ਗਏ ਆ।
ਜੀ।
ਪਰ ਉਹ ਰਿਫਿਊਜੀ ਬਣ ਗਏ ਇੱਕ ਦਿਨ ਦੇ ਵਿੱਚ, ਰਿਫਿਊਜੀ ਬਣੇ, ਫਿਰ ਤੋਂ ਉਹਨਾਂ ਨੇ ਕਮਾਈਆਂ ਕੀਤੀਆਂ, ਫਿਰ ਤੋਂ ਉਹਨਾਂ ਨੇ ਬਿਜ਼ਨਸ ਐਸਟੈਬਲਿਸ਼ ਕੀਤੇ।
ਹੂੰ ਹੂੰ ਹੂੰ
ਕਿੰਨਾ ਔਖਾ ਹੁੰਦਾ ਵੀ ਇੱਕ ਦਿਨ ਤੁਸੀਂ ਆਪਣੇ ਘਰੇ ਬੈਠੇ ਹੋ ਤੇ ਦੂਜੇ ਦਿਨ ਤੁਸੀਂ ਰਿਫਿਊਜੀ ਬਣ ਗਏ।
ਇਹ 'ਚ ਰਿਫਿਊਜੀਆਂ ਦਾ ਸਭ ਤੋਂ ਔਖਾ ਇਹ ਹੁੰਦਾ ਹੈ ਕੁੰਵਰ ਜੀ ਕਿ ਮਿਸਾਲ ਦੇ ਤੌਰ 'ਤੇ ਜਦ ਹੱਲੇ ਹੋਏ, ਆਪਾਂ ਤੁਰੇ ਸਮਝੋ ਇੱਥੋਂ ਪਾਕਿਸਤਾਨ ਲਈ ਜਾਂ ਪਾਕਿਸਤਾਨ ਤੋਂ ਜਿਹੜੇ ਲੋਕ ਇੱਧਰ ਲਈ ਤੁਰੇ, ਰਾਹ 'ਚ ਕਿਸੇ ਦੀ ਧੀ ਵਿਛੜ ਗਈ, ਰਾਹ 'ਚ ਕਿਸੇ ਦਾ ਭਰਾ ਵਿਛੜ ਗਿਆ, ਕਿਸੇ ਦਾ ਪਿਓ ਪਿੱਛੇ ਰਹਿ ਗਿਆ। ਉਹ ਤੀਹ ਤੀਹ ਚਾਲੀ ਚਾਲੀ ਸਾਲ ਤਾਂ ਲੋਕੀ ਰਾਤ ਨੂੰ ਬੂਹੇ ਖੋਲ੍ਹ ਕੇ ਬੈਠੇ ਰਹੇ, ਪਤਾ ਨਹੀਂ ਅੱਜ ਆਊਗਾ ਕੱਲ੍ਹ ਆਊਗਾ। ਇਸ ਤਕਲੀਫ ਨੂੰ ਕੌਣ ਮਹਿਸੂਸ ਕਰ ਸਕਦਾ ਪੰਜਾਬੀਆਂ ਤੋਂ ਇਲਾਵਾ?
ਹੂੰ
ਇਸ ਦਰਦ ਨੂੰ ਕੌਣ ਮਹਿਸੂਸ ਕਰ ਸਕਦਾ ਹੈ ਕਿ ਜਿਨ੍ਹਾਂ ਨੇ ਆਪਣੇ ਵਿਛੜਿਆਂ ਦਾ ਕੀ ਪਤਾ ਉਹ ਉਦੋਂ ਹੀ ਮਾਰੇ ਗਏ, ਕੀ ਪਤਾ ਉਹ ਕਿੱਥੇ ਚਲੇ ਗਏ, ਕੀ ਪਤਾ ਉਹਨਾਂ ਨੂੰ ਕਿਹਨੇ ਬੰਧਕ ਬਣਾ ਲਿਆ, ਕੀ ਪਤਾ ਉਹਨਾਂ ਨੂੰ ਕਿਹਨੇ ਜ਼ਬਰਦਸਤੀ ਆਪਣੇ ਪਿੰਡ 'ਚ ਰੱਖ ਲਿਆ, ਕੁਝ ਪਤਾ ਨਹੀਂ ਅੱਜ ਤੱਕ।
ਹੂੰ ਕਿੰਨਾ ਬੰਦਾ ਗੁਨਾ।
ਔਰ ਨਾ ਹੀ ਕਿਸੇ ਸਰਕਾਰ ਨੇ ਅੱਜ ਤੱਕ ਇਹਦੇ ਤੇ ਕੋਈ ਸਰਵੇ ਕਰਾਇਆ, ਨਾ ਹੀ ਕਿਸੇ ਸਰਕਾਰ ਨੇ ਕੋਈ ਐਸੀ ਲਿਸਟ ਤਿਆਰ ਕਰਾਈ ਕਿ ਵੀ ਜਿਹੜੀ ਪੰਜਾਬੀਆਂ ਨੇ, ਨਾ ਇੱਧਰਲਿਆਂ ਨੇ ਨਾ ਉੱਧਰਲਿਆਂ ਨੇ, ਕਿਸੇ ਨੇ ਇਹਦੇ ਉੱਤੇ ਗੌਰ ਨਹੀਂ ਕੀਤਾ ਕਿ ਵੀ ਪੰਜਾਬ ਨੇ ਜਿਹੜੀ ਐਡੀ ਵੱਡੀ ਕੁਰਬਾਨੀ ਦਿੱਤੀ ਹੈ, ਘੱਟੋ ਘੱਟ ਇਤਿਹਾਸ 'ਚ ਉਹਨਾਂ ਲੋਕਾਂ ਦਾ ਨਾਂ ਹੀ ਆ ਜਾਵੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ 'ਚ ਕੁਰਬਾਨੀਆਂ ਦੇਣ ਤੋਂ ਬਾਅਦ ਆਪਣੇ ਘਰ ਵੀ ਉਜੜਵਾ ਲਏ, ਆਪਣੇ ਮਾਂ ਪਿਓ ਵੀ ਮਰਵਾ ਲਏ, ਆਪਣੇ ਧੀ ਪੁੱਤ ਵੀ ਆਪਣੇ ਘਰੋਂ ਹੱਥੋਂ ਖੋਹ ਲਏ, ਤੇ ਘੱਟੋ ਘੱਟ ਉਹਨਾਂ ਦਾ ਜ਼ਿਕਰ ਹੀ ਕਿਤੇ ਆ ਜਾਂਦਾ। ਉਹ ਜ਼ਿਕਰ ਵੀ ਕਿਤੇ ਹੈ ਨਹੀਂ। ਇਸ ਲਈ ਜ਼ਰੂਰੀ ਹੈ ਕਿ ਨਵੀਂ ਨਸਲ ਨੂੰ ਇਹ ਦੱਸਣਾ ਕਿ ਅਸੀਂ ਆਜ਼ਾਦੀ ਦਾ ਜਿਹੜਾ ਮੁੱਲ ਉਤਾਰਿਆ ਉਹ ਕਿਸੇ ਹੋਰ ਨੇ ਨਹੀਂ ਉਤਾਰਿਆ। ਇਸ ਲਈ ਇਸ ਆਜ਼ਾਦੀ ਨੂੰ ਬਰਕਰਾਰ ਰੱਖਣਾ, ਇਹਦੇ ਮਾਣ ਨੂੰ ਬਰਕਰਾਰ ਰੱਖਣਾ, ਮੈਂ ਸਮਝਦਾ ਉਹ ਪੰਜਾਬੀਆਂ ਦੀ ਵੱਡੀ ਜ਼ਿੰਮੇਵਾਰੀ ਹੈ।
ਧਾਰਮਿਕ ਸਥਲਾਂ ਦਾ ਵੀ ਬੜੀ ਬੇਅਦਬੀ ਹੋਈ ਉਸ ਸਮੇਂ।
ਧਾਰਮਿਕ
ਮੈਂ ਉਸ ਸਮੇਂ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਗੁਰਦੁਆਰਾ ਰੋੜੀ ਸਾਹਿਬ ਦੀ, ਜਿੱਥੇ ਗੁਰੂ ਨਾਨਕ ਸਾਹਿਬ ਦੇ ਕਹਿੰਦੇ ਆ ਵੀ ਨਾਨਕੇ ਵੀ ਉੱਥੇ ਨਜ਼ਦੀਕ ਸੀਗੇ। ਸਭ ਤੋਂ ਵੱਡੀ ਗੱਲ ਭਗਤ ਸਿੰਘ, ਸੁਖਦੇਵ, ਰਾਜਗੁਰੂ ਦਾ ਜੇ ਕਿੱਥੇ ਅੰਤਿਮ ਅਰਦਾਸ ਹੋਈ ਹੈ, ਉਹ ਵੀ ਉੱਥੇ ਹੋਈ ਹੈ। ਅੱਜ ਉਹ ਗੁਰਦੁਆਰਾ ਐਂ ਹੀ ਹੈ, ਉਹਦਾ ਸਰੋਵਰ ਛੱਪੜ ਬਣ ਕੇ ਰਹਿ ਗਿਆ। ਕਿੰਨੀਆਂ ਮਸਜਿਦਾਂ ਇੱਥੇ ਪੰਜਾਬ ਦੇ ਵਿੱਚ ਨੇ।
ਇਹ ਗੱਲ ਮੇਰੇ ਪਿਤਾ ਜੀ ਵੀ ਕਹਿੰਦੇ ਹੁੰਦੇ ਸੀ। ਹੁਣ ਜਿੱਦਾਂ ਅਸੀਂ ਜਦ ਪੰਜਾਬ ਦੀ ਕੋਈ ਪੁਰਾਣੀ ਮਸਜਿਦ ਜਿਹਨੂੰ ਰੈਵੋਲੂਸ਼ਨ ਕਰਦੇ ਹਾਂ, ਰੈਨੋਵੇਸ਼ਨ ਕਰਦੇ ਹਾਂ, ਤੇ ਬਾਜ਼ ਔਕਾਤ ਆਪਾਂ ਕਿਤੇ ਜਾਂਦੇ ਹਾਂ, ਕੋਈ ਪੁਰਾਣੀ ਇਮਾਰਤ ਨਜ਼ਰ ਆਉਂਦੀ ਹੈ ਮਸਜਿਦ, ਤੇ ਉਹਨਾਂ ਦੇ ਜਿਹੜੇ ਖੰਡਰ ਨੇ ਉਹ ਤੁਹਾਨੂੰ ਆਵਾਜ਼ਾਂ ਮਾਰਦੇ ਆ ਕਿ ਵੀ ਯਾਰ ਅਸੀਂ ਤਾਂ ਤੁਹਾਡੇ ਸੀ, ਤੁਸੀਂ ਸਾਨੂੰ ਛੱਡ ਕੇ ਕਿੱਥੇ ਚਲੇ ਗਏ।
ਹੁਣ ਅਗਰ ਇੱਕ ਮੁਸਲਮਾਨ ਇੱਧਰਲੇ ਪੰਜਾਬ 'ਚ ਇਸ ਦਰਦ ਨੂੰ ਮਹਿਸੂਸ ਕਰਦਾ ਹੈ ਤੇ ਇੱਕ ਸਿੱਖ ਔਰ ਇੱਕ ਹਿੰਦੂ ਜਦ ਉਧਰਲੇ ਪੰਜਾਬ 'ਚ ਜਾਏਗਾ, ਉਹ ਇਸੀ ਦਰਦ ਨੂੰ ਉਹ ਵੀ ਮਹਿਸੂਸ ਕਰੇਗਾ।
ਮਹਿਸੂਸ ਕਰ।
ਜਦੋਂ ਜਾ ਕੇ ਦੇਖੇਗਾ ਵੀ ਸਾਡੇ ਗੁਰੂ ਦਾ ਸਥਾਨ ਜਿਹੜਾ ਸੀ, ਜਿਹਨੇ ਗੁਰਦੁਆਰਾ ਸਾਹਿਬ ਸੀ, ਉਹ ਅੱਜ ਹੈ ਨਹੀਂ ਉੱਥੇ, ਅਗਰ ਹੈ ਤੇ ਖਸਤਾ ਹਾਲਤ ਦੇ ਵਿੱਚ ਹੈ, ਜਾਂ ਕਿਤੇ ਕੋਈ ਮੰਦਰ ਸੀਗੇ ਜਿਨ੍ਹਾਂ ਦਾ ਬਚਪਨ ਉੱਥੇ ਗੁਜ਼ਰਿਆ ਕਿ ਵੀ ਉਹ ਅਸੀਂ ਉੱਥੇ ਜਾਂਦੇ ਹੁੰਦੇ ਸੀਗੇ, ਅੱਜ ਉਹ ਜਾਣਗੇ ਉੱਥੇ ਉਹ ਜਗ੍ਹਾ ਹੈ ਨਹੀਂ, ਅਗਰ ਹੈ ਤੇ ਉਹ ਖਸਤਾ ਹਾਲਤ ਦੇ ਵਿੱਚ ਹੈ। ਤੇ ਇਸ ਤਕਲੀਫ ਨੂੰ ਤਾਂ ਜਿਨ੍ਹਾਂ ਨੇ ਆਪਣੇ ਪਿੰਡੇ ਹੰਡਾਇਆ ਹੈ। ਮੇਰੇ ਵਾਲਿਦ ਸਾਹਿਬ ਮੈਨੂੰ ਕਹਿੰਦੇ ਹੁੰਦੇ ਸੀ, ਅੱਜ ਮੈਂ ਇੱਕ ਕਿਤਾਬ ਪੜ੍ਹ ਰਿਹਾ ਸੀ ਲੁਧਿਆਣੇ ਤੇ ਕੀ ਗੁਜ਼ਰੀ, ਉਹ ਮੈਨੂੰ ਕਹਿਣ ਲੱਗੇ ਬੇਟਾ ਇਹਦੀ ਤਸਵੀਰ ਦਾ ਦੂਸਰਾ ਰੁਖ ਵੀ ਹਮੇਸ਼ਾ ਯਾਦ ਰੱਖਣਾ। ਇਨਸਾਫ ਵਾਲਾ ਬੰਦਾ ਉਹ ਨਹੀਂ ਹੁੰਦਾ ਜਿਹੜਾ ਆਪਣਾ ਹੀ ਆਪਣਾ ਹੀ ਪੱਖ ਪੂਰਦਾ ਰਵੇ।
ਹੂੰ
ਕਹਿੰਦਾ ਜੇ ਲੁਧਿਆਣੇ ਤੇ ਗੁਜ਼ਰੀ ਉਹੀ ਤਾਂ ਲਾਇਲਪੁਰ ਤੇ ਵੀ ਗੁਜ਼ਰੀ, ਜੋ ਲੁਧਿਆਣੇ ਤੇ ਗੁਜ਼ਰੀ ਉਹ ਤਾਂ ਲਾਹੌਰ ਦੇ ਉੱਤੇ ਵੀ ਗੁਜ਼ਰੀ, ਉਹ ਜਲੰਧਰ ਤੇ ਵੀ ਗੁਜ਼ਰੀ ਹੋਣੀ, ਅੰਮ੍ਰਿਤਸਰ ਦੇ ਉੱਤੇ ਵੀ ਗੁਜ਼ਰੀ ਹੋਣੀ, ਉਹ ਹਸਨ ਅਬਦਾਲ ਤੇ ਵੀ ਉਹੀ ਗੁਜ਼ਰੀ ਹੋਣੀ, ਨਨਕਾਣਾ ਸਾਹਿਬ 'ਚ ਵੀ ਉਹੀ ਗੁਜ਼ਰੀ ਹੋਣੀ ਹੈ।
ਹੂੰ
ਕੈਸੀਆਂ ਸੰਗੀਨ ਰਾਤਾਂ ਅਗਰ ਹੋਣਗੀਆਂ, ਤੁਸੀਂ ਅਗਰ ਇਹਨਾਂ ਬਾਰਿਸ਼ਾਂ ਨੂੰ ਮਹਿਸੂਸ ਕਰ ਸਕਦੇ ਹੋ ਤੇ ਅੱਜ ਤੋਂ ਸਤੱਤਰ ਸਾਲ ਪਿੱਛੇ ਜਾ ਕੇ ਜ਼ਰਾ ਇੱਕ ਵਾਰੀ ਇਮੇਜਿਨ ਕਰੋ, ਅੰਦਾਜ਼ਾ ਕਰੋ ਕਿ ਉਹ ਕੀ ਹਾਲਾਤ ਹੋਏ ਹੋਣਗੇ। ਔਰ ਉਸ ਸਾਲ ਹੜ੍ਹ ਆ ਗਏ ਸੀ ਪੰਜਾਬ ਦੇ ਵਿੱਚ, ਆਸਮਾਨ ਵੀ ਰੋਣ ਤੋਂ ਨਹੀਂ ਹਟ ਰਿਹਾ ਸੀਗਾ।
ਹੂੰ
ਕਦੀ ਪੁੱਛ ਲਈ ਉਹ ਪੁਰਾਣੇ ਕਿਸੇ ਬੁੜਿਆਂ ਨੂੰ, ਮੈਂ ਤਾਂ ਜਿੱਥੇ ਤੱਕ ਪੜ੍ਹਿਆ ਆਸਮਾਨ ਰੋਣ ਤੋਂ ਨਹੀਂ ਹਟ ਰਿਹਾ ਸੀਗਾ।
ਹੂੰ ਹਾਂ ਹਾਂ ਹੂੰ
ਚੌਦਾਂ ਅਗਸਤ ਦੀ ਸ਼ਾਮ ਨੂੰ ਐਸਾ ਰੇਡੀਓ ਨੇ ਬੰਬ ਸੁੱਟਿਆ ਪੰਜਾਬੀਆਂ ਤੇ ਕਿ ਐਲਾਨ ਕਰ ਦਿੱਤਾ ਗਿਆ ਵੀ ਦੇਸ਼ ਦਾ ਬਟਵਾਰਾ ਹੋ ਗਿਆ। ਉਹ ਜਿਹਨਾਂ ਲੋਕਾਂ ਨੇ ਸਵੇਰ ਨੂੰ ਪੰਦਰਾਂ ਅਗਸਤ ਦਾ ਜਸ਼ਨ ਮਨਾਉਣਾ ਸੀਗਾ, ਉਸ ਵੇਲੇ ਜਿਹਨਾਂ ਲੋਕਾਂ ਨੇ ਆਜ਼ਾਦੀ ਦੇ ਗੀਤ ਗਾਣੇ ਸੀਗੇ, ਉਹਨਾਂ ਨੂੰ ਤਾਂ ਆਪਣੀ ਜਾਨ ਦੇ ਲਾਲੇ ਪੈ ਗਏ, ਚਾਹੇ ਉਹ ਇੱਧਰਲੇ ਪੰਜਾਬੀ ਸੀਗੇ ਚਾਹੇ ਉੱਧਰਲੇ ਪੰਜਾਬੀ ਸੀ। ਉਹ ਤਾਂ ਕਦੀ ਇਹਨਾਂ ਨੇ ਇਹ ਵੀ ਨਹੀਂ ਸੋਚਿਆ ਸੀ ਵੀ ਅਸੀਂ ਇੱਧਰਲੇ ਉੱਧਰਲੇ ਹੈਗੇ ਹਾਂ।
ਨਾ ਕਦੇ ਲਹਿੰਦੇ ਤੇ ਚੜ੍ਹਦਾ ਤਾਂ ਸੋਚਿਆ ਨਹੀਂ ਸੀ ਉਹਨਾਂ ਨੇ।
ਉਦੋਂ ਕਦੀ ਇਹ ਵੀ ਨਹੀਂ, ਹਾਂ ਇਹ ਵੀ ਨਹੀਂ ਸੋਚਿਆ ਸੀ ਵੀ ਕਦੀ ਵੀ ਪੰਜਾਬ ਵੀ ਦੋ ਹੋਣਗੇ, ਸਾਡੇ ਵੀ ਟੁਕੜੇ ਕੀਤੇ ਜਾਣਗੇ, ਵੀ ਸਾਨੂੰ ਵੀ ਵੰਡ ਦਿੱਤਾ ਜਾਵੇਗਾ, ਪਾਣੀ 'ਚ ਵੀ ਲਕੀਰਾਂ ਖਿੱਚ ਦਿੱਤੀਆਂ ਜਾਣਗੀਆਂ।
ਹੂੰ ਹੂੰ
ਉਹ ਕਦੀ ਸੋਚਿਆ ਹੀ ਨਹੀਂ ਸੀਗਾ।
ਹੂੰ
ਇਹ ਤਾਂ ਉਦਣ ਅੰਗਰੇਜ਼ ਨੇ ਜਦ ਸਾਡੀ ਮੌਤ ਦੇ ਕਾਗਜ਼ਾਂ ਤੇ ਦਸਤਖਤ ਕੀਤੇ ਤਾਂ ਪਤਾ ਲੱਗਿਆ ਵੀ ਸਾਡੇ ਵੀ ਟੁਕੜੇ ਕੀਤੇ ਜਾ ਸਕਦੇ, ਸਾਨੂੰ ਵੀ ਵੰਡਿਆ ਜਾ ਸਕਦਾ ਹੈ।
ਜਦੋਂ
ਤੇ ਉਸ ਵੰਡ ਦਾ ਜਿਹੜਾ ਦਰਦ ਜਿਹੜਾ ਹੈ, ਮੈਂ ਸਮਝਦਾ ਕਿ ਹਮੇਸ਼ਾ ਮਹਿਸੂਸ ਕਰਨਾ ਚਾਹੀਦਾ।
ਜਦੋਂ ਉਹਨਾਂ ਨੇ ਮੌਤ ਦੇ ਕਾਗਜ਼ਾਂ ਤੇ ਦਸਤਖਤ ਕੀਤੇ ਤੇ ਜਿਹੜੇ ਲੀਡਰ ਬਣੇ ਫਿਰਦੇ ਸੀ, ਜਿਹੜੇ ਕੋਈ ਮੁਸਲਿਮ ਹਿਤੈਸ਼ੀ ਜਾਂ ਮੁਹੰਮਦ ਅਲੀ ਜਿੰਨਾ ਦੀ ਗੱਲ ਕਰੀਏ, ਦੂਜੇ ਪਾਸੇ ਜਵਾਹਰ ਲਾਲ ਨਹਿਰੂ ਦੀ ਗੱਲ ਕਰੀਏ, ਜਿਹੜੇ ਕਹਿੰਦੇ ਸੀਗੇ ਵੀ ਹਾਂ, ਜਿਨ੍ਹਾਂ ਨੇ ਅਸਲ 'ਚ ਬਟਵਾਰੇ ਕਹਿੰਦੇ ਆ ਵੀ ਕਰਾਏ ਨੇ, ਫਿਰ ਉਹਨਾਂ ਨੇ ਦਸਤਖਤ ਹੋਣ ਦਿੱਤੇ? ਉਹਨਾਂ ਨੇ ਨਹੀਂ ਕੁਛ ਕਿਹਾ?
ਦੇਖੋ ਮੇਰੀ ਗੱਲ ਨਹੀਂ ਸਮਝੇ, ਲੀਡਰ ਤਾਂ ਪਹਿਲਾਂ ਹੀ, ਮੈਂ ਸ਼ੁਰੂ ਦੀ ਤੋਂ ਆਪਣੀ ਗੁਫ਼ਤਗੂ 'ਚ ਪਹਿਲਾਂ ਤੋਂ ਹੀ ਕਹਿ ਚੁੱਕਾ ਗੱਲਬਾਤ ਦੇ ਵਿੱਚ ਕਿ ਲੀਡਰਾਂ ਨੂੰ ਤਾਂ ਇਹ ਅੰਦਾਜ਼ਾ ਸੀ ਨਾ ਜੇ ਪੰਜਾਬ ਰਹਿ ਗਿਆ ਫਿਰ ਪਾਰਲੀਮੈਂਟ 'ਚ ਤਾਂ ਪੰਜਾਬੀ ਨਜ਼ਰ ਆਉਣਗੇ।
ਅੱਛਾ,
ਹੁਣ ਪੱਗ ਭਾਵੇਂ ਉਹ ਖਾਨ ਸਾਹਿਬ ਦੀ ਹੋਵੇ ਤੇ ਪੱਗ ਭਾਵੇਂ ਉਹ ਸਿੰਘ ਸਾਹਿਬ ਦੀ ਹੋਵੇ ਤੇ ਪੱਗ ਭਾਵੇਂ ਉਹ ਬਾਊ ਜੀ ਦੀ ਹੋਵੇ, ਕੀ ਸਮਝਿਓ, ਤੇ ਫਿਰ ਪਾਰਲੀਮੈਂਟ 'ਚ ਤਾਂ ਪੱਗਾਂ ਹੀ ਨਜ਼ਰ ਆਉਣੀਆਂ ਸੀਗੀਆਂ।
ਸਿੰਘ ਸਾਹਿਬ ਦੀ ਹੋਵੇ।
ਤੇ ਉਹ ਕਿੱਦਾਂ ਘਟਾਉਣੀਆਂ ਸੀਗੀਆਂ, ਉੱਥੇ ਗਿਣਤੀ ਕਿੱਦਾਂ ਘਟਣੀ ਸੀਗੀ, ਉਹਦਾ ਤਵਾਜ਼ਨ ਕਿੱਦਾਂ ਬਰਕਰਾਰ ਕਰਨਾ ਸੀਗਾ।
ਹੂੰ
ਇਸ ਲਈ ਪੰਜਾਬ ਦੀ ਵੰਡ ਜਿਹੜੀ ਹੈ ਉਹ ਸਿਆਸਤਦਾਨਾਂ ਲਈ ਜ਼ਰੂਰੀ ਸੀ, ਪੰਜਾਬੀਆਂ ਲਈ ਜ਼ਰੂਰੀ ਨਹੀਂ ਸੀ।
ਹੂੰ
ਪੰਜਾਬ ਦੇ ਮੁਸਲਮਾਨਾਂ ਨੇ, ਪੰਜਾਬ ਦੇ ਹਿੰਦੂਆਂ ਨੇ, ਸਿੱਖਾਂ ਨੇ ਨਹੀਂ ਕਿਹਾ ਵੀ ਸਾਨੂੰ ਵੰਡ ਦਿਓ। ਅਸੀਂ ਤਾਂ ਕਰੋੜਾਂ ਸਾਲਾਂ ਤੋਂ ਆਪਸ ਦੇ ਵਿੱਚ ਇਕੱਠੇ ਰਹਿੰਦੇ ਆ ਰਹੇ। ਤੁਸੀਂ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਪੜ੍ਹੋ, ਉਦੋਂ ਹੀ ਮੁਸਲਮਾਨ ਤੇ ਹਿੰਦੂ ਆਪਸ 'ਚ ਇਕੱਠੇ ਰਹਿੰਦੇ ਆ ਰਹੇ ਨੇ।
ਹੂੰ ਹੂੰ ਭਾਈ ਮਰਦਾਨਾ ਜੀ ਦੀ ਸਭ ਤੋਂ ਵੱਡੀ ਐਗਜ਼ਾਮਪਲ।
ਤੇ ਹਾਂ, ਤੇ ਉਹ ਤੇ ਪੰਜਾਬ ਦੇ ਲੋਕਾਂ ਨੇ ਤਾਂ ਨਹੀਂ ਕਿਹਾ ਵੀ ਨਹੀਂ ਸਾਨੂੰ ਵੰਡੋ ਨਾ।
ਹੂੰ ਹੂੰ
ਉਹ ਤਾਂ ਜਿਹੜਾ ਸਿਆਸਤਦਾਨ ਬੈਠਾ ਸੀਗਾ ਦਿੱਲੀ 'ਚ, ਉਹਦੀ ਖਾਹਿਸ਼ ਸੀਗੀ ਕਿ ਪੰਜਾਬ ਨੂੰ ਅਗਰ ਨਹੀਂ ਵੰਡਿਆ ਗਿਆ ਤੇ ਫਿਰ ਪੰਜਾਬ ਜਿਹੜਾ ਹੈ ਉਹ ਸਾਡੇ ਉੱਤੇ ਰਾਜ ਕਰੇਗਾ।
ਹੂੰ
ਭਾਵੇਂ ਉਹ ਰਾਜ ਡੈਮੋਕ੍ਰੇਸੀ 'ਚ ਹੀ ਹੋਣਾ ਸੀ, ਭਾਵੇਂ ਉਹ ਰਾਜ ਇਨਸਾਫ ਦਾ ਹੀ ਹੋਣਾ ਸੀ, ਮੁਹੱਬਤ ਦਾ ਹੀ ਹੋਣਾ ਸੀਗਾ, ਪੂਰੇ ਦੇਸ਼ ਦੇ ਲਈ ਖੁਸ਼ਹਾਲੀ ਦਾ ਹੋਣਾ ਸੀਗਾ, ਲੇਕਿਨ ਕਈ ਲੋਕਾਂ ਨੂੰ ਜਿਹੜਾ ਹੈ ਉਹ ਆਪਣਾ ਵਰਚਸਵ ਚੰਗਾ ਲੱਗਦਾ ਹੈ, ਸਿਰਫ ਆਪਣੀ ਖੁਦ ਮੁਖਤਾਰੀ ਚੰਗੀ ਲੱਗਦੀ ਹੈ।
ਹੂੰ
ਇਸ ਲਈ ਉਹ ਬਹੁਤ ਸਾਰੀ ਕੌਮਾਂ ਦਾ ਜਿਹੜਾ ਉਹ ਨੁਕਸਾਨ ਕਰਦੇ ਨੇ।
ਇੱਕ ਇਹ ਵੀ ਗੱਲ ਆ ਵੀ ਤੁਸੀਂ ਵੀ ਗੱਲ ਕਹੀ ਹੈ ਵੀ ਕਈਆਂ ਨੂੰ ਲੱਗਦਾ ਸੀ ਵੀ ਅਸੀਂ ਵਾਪਸ ਆ ਜਾਣਾ, ਕਈ ਆਪਣਾ ਸਮਾਨ ਵੀ ਉੱਥੇ ਛੱਡ ਕੇ ਆਏ, ਕੋਈ ਜ਼ਮੀਨ ਦੇ ਵਿੱਚ ਦੱਬ ਆਇਆ। ਪਰ ਇੱਕ ਗੱਲ ਮੈਂ ਵੀ ਇਹ ਪੜ੍ਹੀ ਸੀਗੀ ਵੀ ਲੋਕਾਂ ਨੂੰ ਕਿੱਥੇ ਨਾ ਕਿੱਥੇ ਲੱਗਦਾ ਸੀ ਉਹਨਾਂ ਨੇ ਵਾਪਸ ਆ ਜਾਣਾ, ਤੇ ਉਸ ਸਮੇਂ ਉਹਨਾਂ ਨੇ ਕਿੱਦਾਂ ਕਸ਼ਟ ਸਹੇ, ਪੈਦਲ ਪੈਦਲ ਲੋਕ ਗਏ। ਕਿਸੇ ਨੂੰ ਮੈਂ ਦੇਖ ਰਿਹਾ ਸੀ ਵੀਡੀਓ, ਕਹਿੰਦੇ ਗਿਆਰਾਂ ਦਿਨ ਸਾਨੂੰ ਲੱਗ ਗਏ ਪੈਦਲ ਜਾਂਦਿਆਂ ਜਾਂਦਿਆਂ। ਅਸੀਂ ਵੀ ਆਪਣੇ ਜਦੋਂ ਦਾਦਾ ਜੀ ਨਾਲ ਜਾਂ ਦਾਦੀ ਜੀ ਨਾਲ ਮੈਂ ਗੱਲ ਕਰਦਾ ਸੀ, ਉਹ ਵੀ ਕਹਿੰਦੇ ਸੀ ਵੀ ਸਾਨੂੰ ਪੰਦਰਾਂ ਦਿਨ ਲੱਗ ਗਏ ਆਉਂਦੇ ਆਉਂਦਿਆਂ। ਉਹ ਸੀਨ ਤਾਂ ਅਸੀਂ ਤਾਂ ਸੁਣ ਸਕਦੇ ਹਾਂ, ਜਿਨ੍ਹਾਂ ਨੇ ਬਤਾਇਆ, ਨਾ ਪਾਣੀ ਮਿਲਦਾ ਸੀ ਨਾ ਖਾਣਾ ਮਿਲਦਾ ਸੀ, ਕਿੱਦਾਂ ਉਹਨਾਂ ਨੇ ਸਭ ਕੁਝ ਕੀਤਾ ਹੋਏਗਾ।
ਅਸਲ ਦੇ ਵਿੱਚ ਕੀ ਹੈ ਕਿ ਉਸ ਸਮੇਂ ਜਦੋਂ ਵੰਡ ਕੀਤੀ ਗਈ, ਜਦੋਂ ਐਲਾਨ ਕਰ ਦਿੱਤਾ ਗਿਆ, ਤੇ ਸਮਾਜ ਦੇ ਵਿੱਚ ਨਾ ਹਰ ਤਰ੍ਹਾਂ ਦੇ ਲੋਕ ਹੁੰਦੇ ਆ। ਉਸ ਵੇਲੇ ਜਿਹੜਾ ਡਾਕੂਆਂ ਦਾ ਤਬਕਾ ਸੀਗਾ ਜਾਂ ਚੋਰਾਂ ਦਾ ਜਿਹੜਾ ਤਬਕਾ ਸੀ ਜਾਂ ਕ੍ਰਿਮੀਨਲ ਮਾਈਂਡਡ ਜਿਹੜੇ ਲੋਕ ਸੀਗੇ, ਉਹਨਾਂ ਲਈ ਇਹ ਇੱਕ ਖੂਬਸੂਰਤ ਮੌਕਾ ਸੀ ਇਨਸਾਨਾਂ ਨੂੰ ਬਰਬਾਦ ਕਰਨ ਦਾ। ਜਦ ਵੀ ਕਿਤੇ ਕਾਨੂੰਨ ਦੀ ਵਿਵਸਥਾ ਕਮਜ਼ੋਰ ਹੋਏਗੀ, ਹਮੇਸ਼ਾ ਇੱਕ ਗੱਲ ਨੂੰ ਯਾਦ ਰੱਖਿਓ, ਪਿੱਛੇ ਜੇ ਅਗਰ ਤੁਸੀਂ ਅਮਰੀਕਾ ਦਾ ਇਤਿਹਾਸ ਪੜ੍ਹੋਗੇ ਤੇ ਅੱਜ ਤੋਂ ਕਈ ਸਾਲ ਪਹਿਲਾਂ ਪੰਜ ਮਿੰਟ ਲਈ ਉੱਥੇ ਲਾਈਟ ਜਿਹੜੀ ਹੈ ਪਾਵਰ ਫੇਲ ਹੋ ਗਈ।
ਪਾਵਰਫੁਲ।
ਪੰਜ ਮਿੰਟ ਦੇ ਵਿੱਚ ਹੀ ਕਿੰਨੀਆਂ ਡਾਕੂਆਂ ਨੇ ਡਾਕੇ ਮਾਰ ਲਏ, ਦੁਕਾਨਾਂ ਭੰਨ ਦਿੱਤੀਆਂ, ਲਿਫਟਾਂ 'ਚ ਬਲਾਤਕਾਰ ਹੋ ਗਏ, ਕੀ ਸਮਝਿਓ।
ਹੂੰ ਹੂੰ
ਤੇ ਇਹ ਜਦੋਂ ਵੀ ਕਦੀ ਹਾਲਾਤ ਵਿਗੜਦੇ ਹੈ ਤੇ ਉਹਦੇ ਵਿੱਚ ਫਿਰ ਉਹ ਅਨਸਰ ਵੀ ਤਾਂ ਮੌਜੂਦ ਹੁੰਦੇ ਆ। ਪਿੱਛੇ ਜੇ ਜਦੋਂ ਭਾਰਤ ਪਾਕਿਸਤਾਨ ਦੀ ਜਦੋਂ ਜੰਗ ਸ਼ੁਰੂ ਹੋਈ ਤੇ ਆਪਾਂ ਸਾਰੇ ਲੋਕ ਆਪਸ 'ਚ ਬਹਿੰਦੇ ਸੀ, ਚਰਚਾ ਹੁੰਦੀ ਸੀਗੀ, ਤੇ ਉਦੋਂ ਵੀ ਮੈਂ ਇੱਕ ਗੱਲ ਇਹਨਾਂ ਨੂੰ ਕਹਿੰਦਾ ਹੁੰਦਾ ਸੀ, ਮੈਂ ਕਿਹਾ ਦੇਖੋ, ਜੰਗ ਭਾਵੇਂ ਜਿੱਡੀ ਦੇਰ ਮਰਜ਼ੀ ਚੱਲਦੀ ਰਹੇ, ਜੰਗ ਦੇ ਦੌਰਾਨ ਆਪਣੇ ਮੁਹੱਲੇ 'ਚ, ਆਪਣੇ ਸ਼ਹਿਰ ਦੇ ਵਿੱਚ ਕਾਨੂੰਨ ਦੀ ਵਿਵਸਥਾ ਨੂੰ ਕਾਇਮ ਰੱਖਣਾ ਇਹ ਸਭ ਤੋਂ ਬੜੀ ਚੁਣੌਤੀ ਹੁੰਦੀ।
ਹੂੰ
ਕਿਉਂਕਿ ਅਗਰ ਤੁਸੀਂ ਇਕੱਲਾ ਦੁਸ਼ਮਣ ਨੂੰ ਦੇਖੋਗੇ ਤੇ ਫਿਰ ਉਹ ਲੋਕ ਜਿਹੜੇ ਅੰਦਰ ਬੈਠੇ ਹੋਏ ਨੇ, ਚਾਹੇ ਉਹਨਾਂ 'ਚ ਗੱਦਾਰ ਨੇ, ਚਾਹੇ ਉਹਨਾਂ 'ਚ ਲਾਲਚੀ ਨੇ, ਚਾਹੇ ਉਹਨਾਂ 'ਚ ਡਾਕੂ ਨੇ। ਜਦੋਂ ਪੰਜਾਬ ਦੀ ਜਦੋਂ ਵੰਡ ਹੋਈ ਹੈ ਨਾ, ਉਦੋਂ ਜਿਹੜਾ ਕਤਲ ਗਾਰਤ ਕਰਨ ਵਾਲਾ ਤਬਕਾ ਆ, ਉਹ ਉਸ ਸਮੇਂ ਦਾ ਉਹ ਤਬਕਾ ਹੈ, ਜਾਂ ਤਾਂ ਕੋਈ ਸਿਆਸਤਦਾਨਾਂ ਵੱਲੋਂ ਮੈਨੂਪੂਲੇਟਡ ਲੋਕ ਸੀ, ਜਾਂ ਉਹਦੇ ਇਲਾਵਾ ਦੂਸਰਾ ਵੱਡਾ ਤਬਕਾ ਉਹਨਾਂ ਲੋਕਾਂ ਦਾ ਹੈ ਜਿਹੜੇ